ਹੂੰ ਨਾ ਪਿੰਡ ਦੀਆਂ ਗਲੀਆਂ ਦੀਆਂ ਪਟਾ ਕੇ ਇੱਟਾਂ ਸਰਪੰਚ ਨੇ ਮਹਿਲ ਵਰਗੀ ਕੋਠੀ ਪਾ ਲਈ। ਨਾ ਐ ਕਿਵੇਂ ਕੰਮ ਚੱਲੂ? ਹੁਣ ਵੋਟਾਂ ਫੇਰ ਆ ਗਈਆਂ, ਹੁਣ ਕਰਦਾ ਸਰਪੰਚ ਨਾਲ ਗੱਲ। ਹੈ ਓਏ, ਓਏ ਸਰਪੰਚਾ, ਓ ਕਿਹੜੇ ਕੰਮ ਕਰਾਇਆ ਪਿੰਡ 'ਚ ਤੂੰ? ਹੈ ਤੂੰ ਚੋਰ ਆ ਯਾਰ ਇੱਕ ਨੰਬਰ ਦਾ, ਸਾਰੀਆਂ ਗਰੰਟਾਂ ਖਾ ਗਿਆ ਤੂੰ। ਐਤਕੀ ਨਾ ਤਾਂ ਮੈਂ ਵੋਟ ਪਾਵਾਂ ਤੇ ਨਾ ਪਾਉਣ ਦੇਵਾਂ ਯਾਰ ਪਿੰਡ ਨੂੰ। ਇਹ ਪੱਥਰ ਤੇ ਲਕੀਰ ਆ ਯਾਰ ਜੱਟ ਦੀ।
ਓਏ ਟਕਿਆ ਰਹਿ, ਟਕਿਆ ਰਹਿ।
ਹੁਣ ਤਾਂ ਖੋਲੂ ਤੇਰੇ ਪਰਦੇ। ਨਾ ਪਿੰਡ ਦੀਆਂ ਗਲੀਆਂ ਦੀਆਂ ਇੱਟਾਂ ਨਾ ਪਹਿਲਾਂ ਤੂੰ ਆਪਦੇ ਰਹਿਣ ਵਾਲਾ ਖੁੱਡਾ ਬਣਾ ਲਿਆ, ਹੁਣ ਤੂੰ ਇਹ ਕਬੂਤਰਾਂ ਦੇ ਖੁੱਡੇ ਪਾਉਣਾ ਚੋਰੀ ਦੀਆਂ ਇੱਟਾਂ ਨਾਲ।
ਓ ਜੱਸੇ।
ਕੀ ਕਰ ਲੂ ਤੇਰਾ ਜੱਸਾ, ਸਾਰਾ ਪਿੰਡ ਮੇਰੇ ਨਾਲ ਆ।
ਓ ਜੱਸੇ, ਉਹ ਛੋਟੇ ਭਰਾ ਨੂੰ ਬੋਤਲ ਲਿਆ ਕੇ ਦੇ ਯਾਰ।
ਓ ਸਰਪੰਚ ਸਾਹਿਬ, ਮੈਂ ਤਾਂ ਉਹੀ ਹਾਸੀਆਂ ਖੇਡੀਆਂ ਕਰਨ ਆਇਆ ਸੀ ਤੁਹਾਡੇ ਨਾਲ। ਮੈਨੂੰ ਪਤਾ ਤੁਸੀਂ ਬਹੁਤ ਘੈਂਟ ਸਰਪੰਚ ਹੋ, ਅਗਲੀ ਵਾਰੀ ਵੀ ਤੁਸੀਂ ਬਣਨਾ। ਨਾਲੇ ਕੰਮ ਆ ਬੱਸ ਅੱਡੇ ਤੇ ਜਿਹੜਾ ਨਲਕਾ ਲਵਾਇਆ ਯਾਰ ਤੁਸੀਂ ਤਾਂ ਲਵਾਇਆ, ਆ ਸਕੂਲ ਦੇ ਵਿੱਚ ਟੂਟੀ ਹੈ। ਹੋਰ ਕੀ ਕਰ ਦਵੇ ਸਰਪੰਚ ਯਾਰ? ਪੰਜ ਸਾਲਾਂ ਚ ਨਲਕਾ ਤੇ ਟੂਟੀ ਲਵਾਤੀ ਥੋੜੀ ਹੁੰਦੀ ਹੈ ਯਾਰ। ਵੋਟ ਪੱਕੀ ਹੈ, ਸਾਰੇ ਪਿੰਡ ਦੀ ਪਵਾਉ। ਐ ਸਰਪੰਚ ਸਾਹਿਬ ਜਿੰਦਾਬਾਦ, ਸਰਪੰਚ ਸਾਹਿਬ ਜਿੰਦਾਬਾਦ।